ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇੱਕ ਬਹੁਤ ਹੀ ਆਸਾਨ ਜਿਹੀ ਰੈਸਪੀ, ਜਿਹੜੀ ਕਿ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਏਗੀ, ਕਿਉਂਕਿ ਇਹ ਬਹੁਤ ਹੀ ਸੌਖੀ ਆ ਤੇ ਇਹਨੂੰ ਮੈਂ ਬਹੁਤ ਹੀ ਜ਼ਿਆਦਾ ਡਿਟੇਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਬਣਾ ਰਹੇ ਹਾਂ ਜੀ ਆਪਾਂ ਚਾਕਲੇਟ ਫਲੇਵਰ ਦਾ ਕੇਕ। ਸਭ ਤੋਂ ਪਹਿਲਾਂ ਨਾ ਇਸ ਤਰ੍ਹਾਂ ਦਾ ਇੱਕ ਕੇਕ ਟਿਨ ਲੈ ਲਵਾਂਗੇ ਤੇ ਇਹਨੂੰ ਆਪਾਂ ਤੇਲ ਦੇ ਨਾਲ ਗਰੀਸ ਕਰ ਲੈਣਾ ਵਾ। ਕੋਈ ਵੀ ਸ਼ਾਰਪ ਸਮੈਲ ਵਾਲਾ ਤੇਲ ਨਾ ਹੋਵੇ, ਯਾਨੀ ਕਿ ਸਟਰੋਂਗ ਸਮੈਲ ਨਾ ਹੋਵੇ, ਤੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਗਰੀਸ ਕਰ ਲਓ। ਹੁਣ ਆਪਾਂ ਇਹ 'ਚ ਬਟਰ ਪੇਪਰ ਲਗਾ ਦਾਂਗੇ। ਜੇ ਤੁਹਾਡੇ ਕੋਲ ਬਟਰ ਪੇਪਰ ਨਾ ਹੋਵੇ ਤਾਂ ਤੁਸੀਂ ਇਹ 'ਤੇ ਆਟਾ ਡਸਟ ਕਰ ਸਕਦੇ ਹੋ। ਬਟਰ ਪੇਪਰ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਤੇਲ ਲਗਾ ਦਿਆਂਗੇ। ਇੱਧਰ ਮੈਂ ਅੱਧਾ ਕੱਪ ਦੁੱਧ ਦਾ ਲਿਆ ਵਾ ਤੇ ਨਾਰਮਲ ਰੂਮ ਟੈਂਪਰੇਚਰ ਵਾਲਾ ਦੁੱਧ ਹੈ। ਇਹਦੇ ਵਿੱਚ ਇੱਕ ਚਮਚ ਆਪਾਂ ਸਿਰਕੇ ਦਾ ਐਡ ਕਰ ਦਿਆਂਗੇ। ਇਸ ਤਰ੍ਹਾਂ ਇਹ ਬਟਰ ਮਿਲਕ ਬਣ ਜਾਏਗਾ, ਸਾਡਾ ਕੇਕ ਬਹੁਤ ਹੀ ਸੌਫਟ ਸਪੌਂਜੀ ਹੋਏਗਾ। ਇੱਕ ਪਾਊਚ ਕੌਫੀ ਦਾ ਲਿਆ ਵਾ, ਇਹਦੇ ਵਿੱਚ ਦੋ ਚਮਚ ਗਰਮ ਪਾਣੀ ਦੇ ਐਡ ਕਰ ਦਿਆਂਗੇ ਤੇ ਕੌਫੀ ਨੂੰ ਮਿਕਸ ਕਰਕੇ ਇਹਨੂੰ ਵੀ ਆਪਾਂ ਸਾਈਡ ਤੇ ਰੱਖ ਦਿਆਂਗੇ। ਇਸ ਤਰ੍ਹਾਂ ਬਹੁਤ ਹੀ ਵਧੀਆ ਫਲੇਵਰ ਦਾ ਕੇਕ ਬਣ ਕੇ ਰੈਡੀ ਹੋਏਗਾ। ਹੁਣ ਆਪਾਂ ਇੱਕ ਵੱਡੇ ਭਾਂਡੇ ਦੇ ਵਿੱਚ ਇੱਕ ਚੌਥਾਈ ਕੱਪ ਤੇਲ ਲਿਆ ਵਾ। ਤੇਲ ਦੀ ਕੋਈ ਵੀ ਸਟਰੋਂਗ ਸਮੈਲ ਨਹੀਂ ਹੋਣੀ ਚਾਹੀਦੀ ਤੇ ਉਸੇ ਹੀ ਕੁਆਂਟੀਟੀ ਦੇ ਵਿੱਚ ਆਪਾਂ ਦਹੀਂ ਲਿਆ, ਯਾਨੀ ਦੀ ਇੱਕ ਚੌਥਾਈ ਕੱਪ ਦਹੀਂ ਹੈ ਤੇ ਨਾਰਮਲ ਰੂਮ ਟੈਂਪਰੇਚਰ ਵਾਲਾ ਤੇ ਖੱਟਾ ਬਿਲਕੁਲ ਨਹੀਂ ਹੈ। ਤੇ ਉਸੇ ਕੁਆਂਟੀਟੀ ਦੇ ਵਿੱਚ ਮੈਂ ਇਹਦੇ ਵਿੱਚ ਸ਼ੱਕਰ ਪਾ ਰਹੀ ਹਾਂ। ਤੁਸੀਂ ਖੰਡ, ਬੂਰਾ ਖੰਡ ਜਾਂ ਦੇਸੀ ਖੰਡ ਵੀ ਪਾ ਸਕਦੇ ਹੋ। ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਡਰਾਈ ਚੀਜ਼ਾਂ ਨੂੰ ਮਿਕਸ ਕਰਦੇ ਹਾਂ। ਇਹਦੇ ਵਿੱਚ ਮੈਂ ਇੱਕ ਕੱਪ ਆਟਾ ਲਿਆ ਵਾ, ਕਣਕ ਦਾ ਆਟਾ, ਤੇ ਇਹਦੇ ਵਿੱਚ ਜਿੰਨਾ ਅਸੀਂ ਦਹੀਂ ਲਿਆ ਵਾ ਉਸ ਕੁਆਂਟੀਟੀ ਦੇ ਵਿੱਚ ਕੋਕੋ ਪਾਊਡਰ ਲਿਆ ਵਾ। ਜੇ ਕੋਕੋ ਪਾਊਡਰ ਨਾ ਹੋਵੇ ਨਾ ਤਾਂ ਤੁਸੀਂ ਇਹਨੂੰ ਸਕਿਪ ਕਰ ਦਿਓ, ਤਾਂ ਵੀ ਤੁਹਾਡਾ ਕੇਕ ਵਧੀਆ ਬਣੇਗਾ। ਤੇ ਇੱਥੇ ਇੱਕ ਟੇਬਲ ਸਪੂਨ ਮੈਂ ਪਾਇਆ ਹੈ ਜੀ ਬੇਕਿੰਗ ਪਾਊਡਰ ਤੇ ਇੱਕ ਟੀਸਪੂਨ ਪਾਇਆ ਮੈਂ ਬੇਕਿੰਗ ਸੋਡਾ ਤੇ ਇੱਕ ਚੁੰਡੀ ਆਪਾਂ ਲੂਣ ਦੀ ਪਾ ਦਿਆਂਗੇ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਛਾਣ ਲਵਾਂਗੇ ਤਾਂ ਕਿ ਇਹਨਾਂ ਦੇ ਵਿੱਚ ਕੋਈ ਵੀ ਐਕਸਟਰਾ ਚੀਜ਼ ਆ ਉਹ ਬਾਹਰ ਨਿਕਲ ਜਾਏਗੀ। ਤੇ ਹੁਣ ਆਪਾਂ ਦੋਨਾਂ ਨੂੰ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ, ਯਾਨੀ ਦੀ ਜਿਹੜੀਆਂ ਅਸੀਂ ਪਹਿਲਾਂ ਤੇਲ, ਦਹੀਂ ਤੇ ਖੰਡ ਨੂੰ ਮਿਕਸ ਕਰਕੇ ਰੱਖਿਆ ਸੀ, ਉਹਦੇ ਵਿੱਚ ਇਹ ਸਾਰੀਆਂ ਡਰਾਈ ਚੀਜ਼ਾਂ ਐਡ ਕਰ ਦਿਆਂਗੇ। ਤੇ ਇਹ 'ਚ ਤੁਸੀਂ ਸਾਰਾ ਆਟਾ ਜਿਹੜਾ ਏ ਉਹ ਪਾ ਦੇਣਾ। ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ ਵਾ। ਤੇ ਜਿਹੜਾ ਅਸੀਂ ਦੁੱਧ ਵਿਨੇਗਰ ਦੇ ਵਿੱਚ ਐਡ ਕਰਕੇ ਰੱਖਿਆ ਸੀ ਨਾ, ਜਿਹਨੂੰ ਬਟਰ ਮਿਲਕ ਬਣਾਇਆ ਸੀ ਅਸੀਂ, ਉਹ ਵੀ ਤੁਸੀਂ ਇੱਥੇ ਐਡ ਕਰ ਦੇਣਾ, ਕਿਉਂਕਿ ਇਹ ਕਾਫੀ ਡਰਾਈ ਹੁੰਦਾ ਵਾ। ਤੇ ਸਾਰਾ ਹੀ ਦੁੱਧ ਜਿਹੜਾ ਇਹ ਅੱਧਾ ਕੱਪ ਆਪਾਂ ਰੱਖਿਆ ਸੀ, ਉਹ ਸਾਰਾ ਆਪਾਂ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਨਾਲ ਹੀ ਜਿਹੜੀ ਕੌਫੀ ਰੱਖੀ ਸੀਗੀ ਦੋ ਚਮਚ ਆਪਾਂ, ਉਹ ਵੀ ਇੱਥੇ ਹੀ ਤੁਸੀਂ ਐਡ ਕਰ ਦੇਣੀ ਆ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਦੇ ਬਾਅਦ ਆਪਾਂ ਚੈੱਕ ਕਰਾਂਗੇ ਕਿ ਸਾਡਾ ਜਿਹੜਾ ਬੈਟਰ ਆ ਉਹ ਕਿੰਨਾ ਕੁ ਜ਼ਿਆਦਾ ਥਿੱਕ ਆ। ਉਸ ਹਿਸਾਬ ਦੇ ਨਾਲ ਆਪਾਂ ਇਹਨੂੰ ਸੈੱਟ ਕਰਾਂਗੇ। ਇਹਦੇ ਵਿੱਚ ਦੁੱਧ ਐਡ ਕਰਕੇ ਤੁਸੀਂ ਦੇਖ ਸਕਦੇ ਹੋ ਇਹ ਕਾਫੀ ਜ਼ਿਆਦਾ ਥਿਕ ਬੈਟਰ ਆ, ਤਾਂ ਆਪਾਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਦੁੱਧ ਐਡ ਕਰਾਂਗੇ। ਇੱਥੇ ਤੁਹਾਡਾ ਦੁੱਧ ਜਿਹੜਾ ਹੈ ਉਹ ਦੋ ਤੋਂ ਚਾਰ ਚਮਚ ਦੇ ਕਰੀਬ ਜਿਹੜਾ ਹੈ ਉਹ ਲੱਗ ਜੂਗਾ। ਇਹਦੀ ਕੋਈ ਖਾਸ ਮੈਜ਼ਰਮੈਂਟ ਨਹੀਂ ਹੁੰਦੀ ਗੀ, ਕਿਉਂਕਿ ਡਿਪੈਂਡ ਕਰਦਾ ਹੈ ਆਟੇ ਦੀ ਨੇਚਰ ਤੇ। ਜੇ ਤੁਸੀਂ ਮੈਦਾ ਯੂਜ਼ ਕਰ ਰਹੇ ਹੋ ਤਾਂ ਸ਼ਾਇਦ ਥੋੜਾ ਘੱਟ ਦੁੱਧ ਲੱਗੇਗਾ। ਤੇ ਇਸ ਤਰ੍ਹਾਂ ਨਾ ਅਸੀਂ ਰਨਿੰਗ ਵੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਬੈਟਰ ਸਾਨੂੰ ਚਾਹੀਦਾ ਵਾ। ਇਹ ਬਿਲਕੁਲ ਰੈਡੀ ਹੋ ਗਿਆ ਤੇ ਜਿਹੜਾ ਟਿਨ ਅਸੀਂ ਰੈਡੀ ਕਰਕੇ ਰੱਖਿਆ ਸੀ ਨਾ, ਉਹਦੇ 'ਚ ਬੈਟਰ ਐਡ ਕਰ ਦਿਆਂਗੇ। ਜਦੋਂ ਆਪਾਂ ਡਰਾਈ ਚੀਜ਼ਾਂ ਤੇ ਵੈਟ ਚੀਜ਼ਾਂ ਨੂੰ ਮਿਕਸ ਕਰਦੇ ਆ ਨਾ, ਉਸ ਟਾਈਮ ਤੇ ਤੁਸੀਂ ਕੜਾਈ ਦੇ ਵਿੱਚ ਲੂਣ ਐਡ ਕਰਕੇ ਇਹਨੂੰ ਪ੍ਰੀ ਹੀਟ ਹੋਣ ਲਈ ਰੱਖ ਦੇਣਾ, ਜਦੋਂ ਡਰਾਈ ਤੇ ਵੈਟ ਚੀਜ਼ਾਂ ਨੂੰ ਮਿਕਸ ਕਰਦੇ ਹੋ। ਮੈਂ ਉਸ ਟਾਈਮ ਤੇ ਇਹਨੂੰ ਪ੍ਰੀ ਹੀਟ ਹੋਣ ਲਈ ਰੱਖ ਦਿੱਤਾ ਸੀ ਤੇ ਉਸ ਦੇ ਬਾਅਦ ਟੈਪ ਕਰਕੇ ਨਾ ਆਪਾਂ ਇਹਨੂੰ ਕੜਾਈ ਦੇ ਵਿੱਚ ਕੋਈ ਇਸ ਤਰ੍ਹਾਂ ਜਾਲੀ ਰੱਖ ਕੇ ਤੇ ਉਹਦੇ ਉੱਪਰ ਰੱਖ ਦਿਆਂਗੇ ਤੇ ਉੱਪਰੋਂ ਇਹਨੂੰ ਆਪਾਂ ਕਵਰ ਕਰ ਦਿਆਂਗੇ। ਅੱਧਾ ਅੱਧਾ ਘੰਟਾ ਤੁਸੀਂ ਬਿਲਕੁਲ ਇਹਨੂੰ ਦੇਖਣਾ ਨਹੀਂ। ਪਹਿਲੇ ਪੰਜ ਮਿੰਟ ਹਾਈ ਫਲੇਮ ਤੇ, ਉਸ ਤੋਂ ਬਾਅਦ ਲੋ ਫਲੇਮ ਦੇ ਉੱਪਰ ਰੱਖਣਾ ਇਹਨੂੰ। ਅੱਧੇ ਘੰਟੇ ਬਾਅਦ ਤੁਸੀਂ ਇੱਕ ਵਾਰ ਚੈੱਕ ਕਰ ਲੈਣਾ। ਤੇ ਮੈਂ ਇਹਨੂੰ ਤਕਰੀਬਨ ਅੱਧੇ ਘੰਟੇ ਬਾਅਦ ਵੀ ਦੇਖਿਆ ਸੀ, ਉਦੋਂ ਮੈਨੂੰ ਥੋੜਾ ਕੱਚਾ ਲੱਗਿਆ ਸੀ ਤੇ ਹੁਣ ਚਾਲੀ ਮਿੰਟ ਹੋ ਗਿਆ। ਚਾਲੀ ਮਿੰਟ ਬਾਅਦ ਬਿਲਕੁਲ ਕੇਕ ਸਾਡਾ ਬਣ ਕੇ ਰੈਡੀ ਹੋ ਗਿਆ ਤੇ ਇਹਨੂੰ ਆਪਾਂ ਟੁੱਥਪਿਕ ਦੇ ਨਾਲ ਇਸ ਤਰ੍ਹਾਂ ਚੈੱਕ ਕਰ ਲਾਂਗੇ। ਇੱਕ ਟੁੱਥਪਿਕ ਐਡ ਕਰਕੇ ਦੇਖ ਲੈਣਾ ਹੈ ਕਿ ਟੁੱਥਪਿਕ ਜਿਹੜੀ ਆ ਉਹ ਗਿੱਲੀ ਤਾਂ ਨਹੀਂ ਆਉਂਦੀ। ਜੇ ਗਿੱਲੀ ਆ ਤਾਂ ਇਹਦਾ ਮਤਲਬ ਕੇਕ ਨੂੰ ਹਜੇ ਹੋਰ ਥੋੜਾ ਟਾਈਮ ਚਾਹੀਦਾ ਵਾ, ਤੇ ਜੇ ਬਿਲਕੁਲ ਇਸ ਤਰ੍ਹਾਂ ਡਰਾਈ ਨਿਕਲ ਆਉਂਦੀ ਆ ਤਾਂ ਮਤਲਬ ਕੇਕ ਸਾਡਾ ਬਿਲਕੁਲ ਰੈਡੀ ਹੋ ਗਿਆ। ਹੁਣ ਗੈਸ ਦੀ ਫਲੇਮ ਨੂੰ ਬੰਦ ਕਰਕੇ ਇਹਨੂੰ ਢੱਕ ਕੇ ਪੰਜ ਮਿੰਟ ਇਦਾਂ ਹੀ ਪਿਆ ਰਹਿਣ ਦੇਣਾ ਤਾਂ ਕਿ ਇਹ ਚ ਮੋਇਸਚਰ ਜਿਹੜਾ ਹੈ ਉਹ ਬਿਲਕੁਲ ਖਤਮ ਹੋ ਜਾਏ। ਪੰਜ ਮਿੰਟ ਦੇ ਬਾਅਦ ਨਾ ਇਹਨੂੰ ਤੁਸੀਂ ਇਹਦੇ ਵਿੱਚੋਂ ਕੱਢ ਕੇ ਸਾਈਡ ਤੇ ਰੱਖ ਦੇਣਾ ਠੰਡਾ ਹੋਣ ਦੇ ਲਈ। ਕੇਕ ਨੂੰ ਤੁਸੀਂ ਬਿਲਕੁਲ ਵੀ ਡੀਮੋਲਡ ਨਹੀਂ ਕਰਨਾਗਾ, ਕਿਉਂਕਿ ਜੇ ਤੁਸੀਂ ਇਸੇ ਸਟੇਜ ਤੇ ਇਹਨੂੰ ਡੀਮੋਲਡ ਕਰ ਦਿੱਤਾ ਗਰਮ ਗਰਮ ਨੂੰ, ਤਾਂ ਕੇਕ ਟੁੱਟਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਆ। ਪੂਰਾ ਅੱਧਾ ਘੰਟਾ ਜਾਂ ਇੱਕ ਘੰਟੇ ਦੇ ਬਾਅਦ ਤੁਸੀਂ ਇਹਨੂੰ ਡੀਮੋਲਡ ਕਰ ਸਕਦੇ ਹੋ। ਇਸ ਤਰ੍ਹਾਂ ਪਹਿਲਾਂ ਸਾਈਡਾਂ ਤੋਂ ਇਹਨੂੰ ਚਾਕੂ ਦੇ ਨਾਲ ਰਿਮੂਵ ਕਰ ਲੈਣਾ, ਉਸ ਦੇ ਬਾਅਦ ਟੈਪ ਕਰੋ ਹੱਥਾਂ ਦੇ ਨਾਲ, ਹਲਕਾ ਹਲਕਾ ਟੈਪ ਕਰੋਗੇ ਤਾਂ ਕੇਕ ਤੁਹਾਡਾ ਬਹੁਤ ਹੀ ਈਜ਼ੀਲੀ ਬਾਹਰ ਆ ਜਾਂਦਾ ਵਾ। ਤੇ ਤੁਸੀਂ ਇਹ ਨਾ ਕੇਕ ਟਿਨ ਵੀ ਦੇਖ ਸਕਦੇ ਹੋ, ਬਿਲਕੁਲ ਵਧੀਆ ਆਪਣਾ, ਕਿਤੋਂ ਵੀ ਇਹ ਖਰਾਬ ਨਹੀਂ ਹੋਇਆਗਾ। ਕੇਕ ਸਾਡਾ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਇਆ। ਤੇ ਹੁਣ ਆਪਾਂ ਇਹਦਾ ਜਿਹੜਾ ਬਟਰ ਪੇਪਰ ਆ ਉਹ ਆਪਾਂ ਰਿਮੂਵ ਕਰ ਦੇਂਗੇ। ਕੇਕ ਜਿਹੜਾ ਹਜੇ ਹਲਕਾ ਗਰਮ ਹੀ ਹੈ ਤੇ ਤੁਸੀਂ ਇਹਨੂੰ ਬਿਲਕੁਲ ਠੰਡਾ ਹੋਣ ਤੇ ਹੀ ਬਾਹਰ ਕੱਢਣਾ ਵਾ। ਤੇ ਤੁਸੀਂ ਜਾਲੀ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਕੇਕ ਕਿੰਨਾ ਵਧੀਆ ਬਣਿਆ ਤੇ ਬਹੁਤ ਹੀ ਸਪੌਂਜੀ ਵੀ ਹੈ ਤੇ ਬਹੁਤ ਜ਼ਿਆਦਾ ਡਰਾਈ ਨਹੀਂ ਬਣਿਆਗਾ, ਬਹੁਤ ਹੀ ਜ਼ਿਆਦਾ ਸੌਫਟ ਵੀ ਹੈ ਤੇ ਟੇਸਟੀ ਤਾਂ ਇਹ ਹੈਗਾ ਹੀ ਹੈਗਾ, ਕਿਉਂਕਿ ਮੈਂ ਇਹਨੂੰ ਖਾ ਕੇ ਇੰਜੋਏ ਕਰ ਲਿਆ ਵਾ, ਬਹੁਤ ਹੀ ਵਧੀਆ ਬਣਿਆ ਵਾ।
ਤੇ ਹੁਣ ਨਾ ਆਪਾਂ ਇਹਨੂੰ ਡੈਕੋਰੇਟ ਵੀ ਘਰ ਦੇ ਵਿੱਚ ਹੀ ਕਰ ਸਕਦੇ ਹਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ। ਇਹ ਇੰਨਾ ਕੁ ਜ਼ਿਆਦਾ ਸੌਫਟ ਹੈ ਨਾ ਕਿ ਇਹ 'ਚ ਤੁਹਾਨੂੰ ਗਿੱਲਾ ਪਾਣੀ ਜਿਹੜਾ ਉਹ ਮਿੱਠੇ ਵਾਲਾ ਪਾਣੀ ਲਗਾਉਂਦੇ ਆ ਕੇਕ ਦੇ ਉੱਪਰ ਮਾਰਕੀਟ ਵਾਲੇ 'ਚ, ਤੁਹਾਨੂੰ ਉਹ ਲਗਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਪੈਣੀ। ਇਹਨੂੰ ਡੈਕੋਰੇਟ ਕਰਨ ਦੇ ਲਈ ਨਾ ਮੈਂ ਦੋ ਮੈਂਗੋ ਅੰਬ ਲੈ ਕੇ ਤੇ ਇਸ ਤਰ੍ਹਾਂ ਉਹਨਾਂ ਨੂੰ ਮਿਕਸੀ ਜਾਰ ਦੇ ਵਿੱਚ ਪਲਪ ਨੂੰ ਉਹਦੇ ਨੂੰ ਗ੍ਰਾਈਂਡ ਕਰ ਲਿਆ। ਬਿਲਕੁਲ ਕੋਈ ਲੰਮਸ ਨਹੀਂ ਹੋਣੇ ਚਾਹੀਦੇ। ਫਿਰ ਆਪਾਂ ਇਹਨੂੰ ਪਕਾ ਲੈਣਾ। ਥੋੜਾ ਜਿਹਾ ਮੈਂ ਪਾਣੀ ਵੀ ਪਾ ਦਿੱਤਾ ਵਾ ਮਿਕਸੀ ਜਾਰ ਨੂੰ ਧੋ ਕੇ। ਜ਼ਿਆਦਾ ਵੀਡੀਓ ਮੈਂ ਤਾਂ ਨਹੀਂ ਸ਼ੂਟ ਕੀਤੀ ਕਿਉਂਕਿ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਫਿਰ ਇਹਨੂੰ ਨਾ ਦੋ ਤੋਂ ਤਿੰਨ ਮਿੰਟ ਦੇ ਲਈ ਤੁਸੀਂ ਗੈਸ ਦੀ ਫਲੇਮ ਦੇ ਉੱਪਰ ਪਕਾ ਲੈਣਾ ਵਾ। ਤੇ ਇਧਰੋਂ ਕੇਕ ਨੂੰ ਅਸੀਂ ਦੋ ਪਾਰਟ ਦੇ ਵਿੱਚ ਕੱਟ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਵਿਪ ਕਰੀਮ ਦੇ ਨਾਲ ਲਿਆ ਕੇ ਮਾਰਕੀਟ ਵਾਲੀ ਵਿਪ ਕਰੀਮ ਦੇ ਨਾਲ ਵੀ ਡੈਕੋਰੇਟ ਕਰ ਸਕਦੇ ਹੋ, ਪਰ ਕਿਉਂਕਿ ਪੈਕਿੰਗ ਫੂਡ ਦਾ ਸਾਨੂੰ ਕੋਈ ਨਹੀਂ ਪਤਾ ਹੁੰਦਾ ਕਿ ਕਿਸ ਤਰ੍ਹਾਂ ਦੇ ਆ। ਤੇ ਇਸ ਤਰ੍ਹਾਂ ਕੱਟਣ ਦੇ ਬਾਅਦ ਨਾ ਹੁਣ ਆਪਾਂ ਇਹਨੂੰ ਡੈਕੋਰੇਟ ਕਰਾਂਗੇ। ਇਹਦੇ ਲਈ ਕੀ ਕੀਤਾ ਮੈਂ, ਜਿਹੜਾ ਅਸੀਂ ਅੰਬ ਦਾ ਪਲਪ ਬਣਾ ਕੇ ਰੱਖਿਆ ਸੀ, ਠੰਡਾ ਹੋਣ ਦੇ ਬਾਅਦ ਉਹ ਤੁਸੀਂ ਅਪਲਾਈ ਕਰਨਾ, ਇਹਨੂੰ ਗਰਮ ਗਰਮ ਨਹੀਂ ਲਗਾਉਣਾਗਾ। ਇਹਨੂੰ ਮੈਂ ਫ੍ਰਿਜ 'ਚ ਰੱਖ ਦਿੱਤਾ ਸੀ। ਉਸ ਦੇ ਬਾਅਦ ਠੰਡਾ ਹੋਣ ਦੇ ਬਾਅਦ ਆਪਾਂ ਇਹਦੇ ਉੱਪਰ ਸਭ ਤੋਂ ਪਹਿਲਾਂ ਅੰਬ ਲਗਾ ਦੇਵਾਂਗੇ। ਉਸ ਦੇ ਬਾਅਦ ਆਪਾਂ ਇਹਦੇ ਉੱਪਰ ਦੂਸਰੀ ਲੇਅਰ ਜਿਹੜੀ ਆ ਉਹ ਰੱਖ ਦਿਆਂਗੇ ਤੇ ਇਹਦੇ ਉੱਪਰ ਵੀ ਮੈਂਗੋ ਦਾ ਪਲਪ ਜਿਹੜਾ ਏ ਉਹ ਲਗਾ ਦੇਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਵਿਪ ਕਰੀਮ ਦੇ ਨਾਲ ਵੀ ਡੈਕੋਰੇਟ ਕਰ ਸਕਦੇ ਹੋ, ਪਰ ਕਿਉਂਕਿ ਅੱਜ ਕੱਲ ਪੈਕਿੰਗ ਫੂਡ ਦੀ ਕੋਈ ਗਾਰੰਟੀ ਨਹੀਂ ਕਿ ਉਹਦੇ ਵਿੱਚ ਕਿਹੜੇ ਤਰ੍ਹਾਂ ਦੇ ਪ੍ਰੀਜ਼ਰਵੇਟਿਵ ਪਾਏ ਜਾਂਦੇ ਆ ਤੇ ਸਾਡੀ ਬਾਡੀ ਦੇ ਨਾਲ ਉਹ ਜਾ ਕੇ ਕੀ ਰਿਐਕਸ਼ਨ ਦਿੰਦੇ ਆ। ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਹੀ ਕੇਕ ਬਣਾ ਸਕਦੇ ਹੋ ਘਰ ਦੀਆਂ ਚੀਜ਼ਾਂ ਦੇ ਨਾਲ। ਉੱਪਰੋਂ ਮੈਂ ਇਹਨੂੰ ਨਾ ਚੋਕਲੇਟ ਦੇ ਨਾਲ ਕਵਰ ਕਰ ਦਿੱਤਾ। ਚੋਕ ਕੋਈ ਵੀ ਚੋਕਲੇਟ ਲੈ ਕੇ ਤੇ ਉਹਨੂੰ ਤੁਸੀਂ ਇਸ ਤਰ੍ਹਾਂ ਕੱਦੂਕਸ ਕਰਕੇ ਇਹਦੇ ਉੱਪਰ ਲਗਾ ਦਿਓ ਤੇ ਇਸ ਤਰ੍ਹਾਂ ਬਹੁਤ ਹੀ ਵਧੀਆ ਚੋਕਲੇਟ ਵਾਲਾ ਮੈਂਗੋ ਫਲੇਵਰ ਵਾਲਾ ਕੇਕ ਜਿਹੜਾ ਹੈ ਉਹ ਸਾਡੇ ਕੋਲ ਬਣ ਕੇ ਰੈਡੀ ਹੋ ਜਾਂਦਾ। ਘਰ ਦੀਆਂ ਮਤਲਬ ਸਾਦੀਆਂ ਜਿਹੀਆਂ ਚੀਜ਼ਾਂ ਹੈ, ਸਿੰਪਲ ਜਿਹੀਆਂ, ਜਿਹੜੀਆਂ ਘਰ 'ਚ ਬਹੁਤ ਹੀ ਆਸਾਨੀ ਨਾਲ ਮਿਲ ਜਾਂਦੀਆਂ ਵਾ। ਤੇ ਹੁਣ ਆਪਾਂ ਇਹਨੂੰ ਕੱਟ ਲੈਂਦੇ ਆ ਤੇ ਖਾ ਕੇ ਵੀ ਚੈੱਕ ਕਰ ਲੈਂਦੇ ਆ ਕਿ ਕੇਕ ਜਿਹੜਾ ਹੈ ਉਹ ਸਾਡਾ ਕਿੱਦਾਂ ਦਾ ਬਣਿਆ। ਬਹੁਤ ਹੀ ਸੌਫਟ ਆ ਤੇ ਤੁਸੀਂ ਦੇਖੋ ਮੈਂ ਇਹਦੇ ਤੇ ਕੋਈ ਵੀ ਮਿੱਠਾ ਪਾਣੀ ਨਹੀਂ ਲਗਾਇਆਗਾ ਤੇ ਇਹਦੇ ਚ ਮੋਇਸਚਰ ਜਿਹੜਾ ਏ ਉਹ ਪ੍ਰੋਪਰ ਆ। ਮਾਰਕੀਟ 'ਚ ਜਿਹੜਾ ਕੇਕ ਬਣਾਇਆ ਜਾਂਦਾ ਨਾ, ਉਹਦੇ ਵਿੱਚ ਉਹ ਮਿੱਠਾ ਪਾਣੀ ਲਗਾਉਂਦੇ ਆ ਇਹਨੂੰ ਸੌਫਟ ਬਣਾਉਣ ਦੇ ਲਈ। ਤਾਂ ਇਸ ਤਰ੍ਹਾਂ ਸਾਡੀ ਸਿਹਤ ਦੇ ਨਾਲ ਬਹੁਤ ਹੀ ਜ਼ਿਆਦਾ ਖਿਲਵਾੜ ਹੁੰਦਾ ਹੈ। ਤਾਂ ਤੁਸੀਂ ਘਰ ਦੇ ਵਿੱਚ ਘਰ ਦੀਆਂ ਚੀਜ਼ਾਂ ਦੇ ਨਾਲ ਇਸ ਤਰ੍ਹਾਂ ਕੇਕ ਬਣਾ ਕੇ ਇੰਜੋਏ ਕਰ ਸਕਦੇ ਹੋ, ਫੈਮਿਲੀ ਦੀ ਸਿਹਤ ਦਾ ਧਿਆਨ ਰੱਖ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਬਹੁਤ ਬਹੁਤ ਧੰਨਵਾਦ।